ਬੋਲੋ ਬੇਟਾ, ਕੀ ਕਹਿਣਾ ਚਾਹੁੰਦੇ ਸੰਗਤ ਨੂੰ? ਹਾਂ।
ਬਾਬਾ ਜੀ ਸਾਡੀ ਮਦਦ ਕਰਦੇ। ਮੇਰੇ ਮੰਮਾ ਨੇ।
ਅੱਜ ਕਿੱਥੇ ਆਏ ਹੋ ਤੁਸੀਂ?
ਬਾਬਾ ਜੀ ਦੇ।
ਅੱਛਾ, ਤੁਹਾਡੀ ਮਦਦ ਕੌਣ ਕਰਦਾ ਪਿਆ ਹੁਣ ਤੱਕ?
ਬਾਬਾ ਜੀ।
ਸੰਗਤ ਜੀ ਵੀ ਕਰਦੇ ਹਨ।
ਸੰਗਤ ਜੀ।
ਤੇ ਤੁਹਾਨੂੰ ਅੱਖਾਂ ਨੂੰ ਕੀ ਪ੍ਰੋਬਲਮ ਆਈ ਬੇਟਾ?
ਠੀਕ ਹੈ ਨਹੀਂ।
ਕਿਉਂ ਨਹੀਂ ਦਿਖਦਾ ਪਿਆ? ਕੀ ਹੋਇਆ ਸੀ?
ਮੰਮਾ ਨੇ ਚਿੱਠ।
ਅੱਛਾ, ਮੰਮਾ ਨੇ ਕੁੱਟਿਆ ਮਾਰਿਆ ਸੀ। ਇਹ ਅੱਜ ਸਾਡੇ ਕੋਲ ਨਾ ਦਿਵਾਂਸ਼ੀ ਬੇਟੀ ਆਈ ਆ। ਤੁਹਾਨੂੰ ਕਾਫੀ ਚਿਰਾਂ ਤੋਂ ਪਤਾ ਹੈ ਕਿ ਇਹ ਵੀਡੀਓ ਜਿਹੜੀ ਹੈ ਚੱਲਦੀ ਪਈ ਸੀ। ਇਹਦੀ ਮੰਮਾ ਵੱਲੋਂ ਇੱਥੇ ਤਸ਼ੱਦਦ ਕੀਤਾ ਗਿਆ, ਮਾਤਾ ਵੱਲੋਂ ਕੁੱਟਿਆ ਮਾਰਿਆ, ਬੈੱਡ ਤੋਂ ਥੱਲੇ ਸੁੱਟਿਆ ਗਿਆ ਕਈ ਵਾਰ, ਤੇ ਇਹਦੀਆਂ ਪੁਤਲੀਆਂ ਜਿਹੜੀਆਂ ਸੁੰਗੜ ਚੁੱਕੀਆਂ। ਇਹਦੇ ਪਿਤਾ ਥਾਂ ਥਾਂ ਲੈ ਕੇ ਫਿਰਦੇ ਨੇ। ਕੋਈ ਦੋ ਸਾਲ ਤੋਂ ਅਸੀਂ ਇਹ ਪਰਿਵਾਰ ਨਾਲ ਜੁੜੇ ਹਾਂ, ਹਰ ਪ੍ਰਕਾਰ ਦੀ ਮਦਦ ਕਰਦੇ ਹਾਂ, ਆਪ ਸੰਗਤ ਸਹਿਯੋਗ ਦਿੰਦੇ ਹੋ। ਤੇ ਬੱਚੀ ਨੂੰ ਹਰ ਜਗ੍ਹਾ ਟੈਸਟ ਵੀ ਇਹਦੇ ਪਿਤਾ ਜੀ ਵੱਲੋਂ ਕਰਵਾਇਆ ਗਿਆ, ਚੈੱਕਅਪ ਕਰਵਾਇਆ ਗਿਆ। ਅਰਦਾਸ ਕਰਿਓ, ਇੱਕ ਆਸ ਬੱਚੀ ਹੈ, ਨਹੀਂ ਤੇ ਪੁਤਲੀਆਂ ਸੁੰਗੜ ਕੇ ਕਹਿੰਦੇ ਪਿੱਛੋਂ ਲਾਈਟ ਜਾ ਚੁੱਕੀ ਹੈ। ਦੋਨੋਂ ਅੱਖਾਂ ਬੇਟੀ ਦੀਆਂ, ਦਿਵਾਂਸ਼ੀ ਨਾਮ ਹੈ, ਨਹੀਂ ਮਤਲਬ ਦਿਖਦਾ ਪਿਆ ਬੇਟੀ ਨੂੰ। ਤੇ ਹੋਰ ਬੱਚੇ, ਤੁਸੀਂ ਸੰਗਤ ਨੂੰ ਕੀ ਅਪੀਲ ਕਰਨੀ ਚਾਹੁੰਦੇ? ਅੱਜ ਠੀਕਰੀਵਾਲ ਆਏ ਹੋ ਸਾਡੇ ਕੋਲੋਂ, ਤੇ ਸੰਗਤ ਨੂੰ ਕੀ ਕਹਿਣੇ ਚਾਹੁੰਦੇ ਆਪਣੇ ਬਾਰੇ, ਮਦਦ ਵਾਸਤੇ ਜਾਂ ਆਪਣੇ ਪਰਿਵਾਰ ਦਾ ਆਪਣਾ ਇਲਾਜ ਵਾਸਤੇ?
ਸਾਡੀ ਮਦਦ ਕਰ।
ਤੁਸੀਂ ਸੰਗਤ ਨੂੰ ਜੋ ਕਹੋਗੇ, ਸੰਗਤ ਤੁਹਾਡੀ ਫਰਿਆਦ ਸੁਣੇਗੀ। ਕੀ ਕਹਿਣਾ ਚਾਹੁੰਦੇ, ਦੱਸੋ। ਕੈਮਰਾ ਚੱਲਦਾ ਪਿਆ ਬੇਟਾ।
ਮਦਦ ਕਰਨੀ।
ਮਦਦ ਵਾਸਤੇ ਬੇਟਾ। ਸੰਗਤ ਜੀ, ਐਨ ਆਰ ਆਈ ਵੀਰੋ, ਇਹ ਬੱਚੇ ਦੀ ਮਦਦ ਕਰਨੀ ਆ ਆਪਾਂ, ਜਿਸ ਤਰ੍ਹਾਂ ਹੁਣ ਪਰਿਵਾਰ ਕਰਦੇ ਆ। ਇਹ ਪਿਤਾ ਕੇਸ ਵੀ ਲੜਦਾ ਪਿਆ, ਇੱਕ ਲਾਈਵ ਵੀਡੀਓ ਵੀ ਚੱਲ ਰਹੀ ਹੈ ਸਮਾਜ ਸੇਵਾ ਸੰਸਥਾ ਠੀਕਰੀਵਾਲ ਫੇਸਬੁੱਕ ਆਈਡੀ ਦੇ ਉੱਤੋਂ, ਤੁਸੀਂ ਉਹ ਵੀ ਚੈੱਕ ਕਰਨੀ। ਤੇ ਛੋਟੇ ਸ਼ਾਰਟ ਵੀ ਲੈ ਰਹੇ ਹਾਂ, ਲਾਈਵ ਵੀ ਚਲਾਵਾਂਗੇ। ਅੱਜ ਪਿੰਡ ਠੀਕਰੀਵਾਲ ਸਾਡੇ ਕੋਲੇ, ਸਾਡੇ ਘਰੇ ਪਹੁੰਚੇ ਨੇ ਪਰਿਵਾਰ, ਤੇ ਮੁਕੇਰੀਆਂ ਤੋਂ ਇਹ ਪਰਿਵਾਰ ਹੈ। ਤੇ ਬੇਟੀ ਦਿਵਾਂਸ਼ੀ ਜਿਹੜੀ ਦੋਵਾਂ ਮਾਤਾ ਪਿਤਾ ਦੇ ਚੱਕਰ ਵਿੱਚ ਇਹ ਪੀਸੀ ਗਈ ਵਿਚਾਰੀ, ਜਿਹਦੀ ਜ਼ਿੰਦਗੀ ਨਰਕ ਤੋਂ ਭੈੜੀ ਹੋ ਚੁੱਕੀ ਹੈ, ਬਿਲਕੁਲ ਕੁਝ ਦਿਖਦਾ ਨਹੀਂ ਹੈ। ਤੇ ਬੱਚੀ ਦਾ ਸਾਡੇ ਨਾਲ ਇੰਨਾ ਕੁ ਪਿਆਰ ਹੈ ਕਿ ਬੱਚੇ ਕਿਸ ਤਰ੍ਹਾਂ ਫਤਿਹ ਬੁਲਾਉਂਦੇ ਹੁੰਦੇ ਹੋ? ਬੁਲਾਓ।
ਵਾਹਿਗੁਰੂ ਜੀ ਕੀ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਔਰ ਇਸ ਤਰ੍ਹਾਂ ਫਤਿਹ ਬੁਲਾਉਂਦੇ ਹੋ?
ਹਾਂਜੀ।
ਚਲੋ, ਵਾਹਿਗੁਰੂ ਰੱਬ ਦਾ ਨਾਮ ਲੈਂਦੇ ਹੋ?
ਹਾਂਜੀ।
ਠੀਕ ਹੈ, ਚਲੋ ਬੰਦ ਕਰ ਦਿਓ, ਫਿਰ ਚਲਾਉਂਦੇ ਹਾਂ ਦੁਬਾਰਾ। ਤੂੰ ਆਪਣੀ ਮੁਰਗੀਆਂ ਨਾਲ ਮਿਲਾ ਰਹੇ ਛੋਟੀ ਛੋਟੀ ਕੁੱਕੜੀਆਂ। ਵੇਖਣੇ ਆ ਮੁਰਗੇ? ਵੇਖਣੇ ਆ? ਦੰਦੀ ਤੇ ਨਹੀਂ ਵੱਢਣਗੇ ਤੇਰੇ?
ਨਹੀਂ, ਮੇਰੇ ਦੰਦੇ ਵੱਜਦੇ, ਮੈਨੂੰ ਡਰ ਲੱਗਦਾ।
ਹੈਂ? ਡਰ ਲੱਗਦਾ ਹੈ?
ਨਹੀਂ।
ਆਓ ਤੁਹਾਨੂੰ ਵਿਖਾਉਂਦੇ ਹਾਂ। ਵੀਹ ਕੁ ਸੈ ਦਸ ਸੈਕਿੰਡ। ਆ ਆ ਆ ਆ ਸਾਡੇ ਮੁ- ਬਾਬਾ ਜੀ ਕਿੱਧਰ ਖਲੋਤੇ ਭਲਾ? ਆਵਾਜ਼ ਸਮਝਦੇ ਹੋ? ਕਿਹੜੀ ਸਾਈਡ? ਇੱਧਰ ਕਿ ਇੱਧਰ? ਇੱਧਰ। ਭੱਜ ਕੇ, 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 ਭੱਜ ਕੇ। ਉਹ ਫੜ ਲਿਆ ਮੇਰੇ ਬੱਚੇ ਨੂੰ।
ਆ ਜਾ ਇੱਥੇ ਆ ਜਾ। ਹੈਂ, ਕੌਣ ਹੈ ਇਹ? ਮੇਰੀ ਮੰਮੀ ਆ, ਮਾਤਾ ਸ੍ਰੀ।
ਰੋਟੀ ਰੋਟੀ ਆਪੇ ਖਾ ਲੈਣੀ ਆ।
ਹੈਂ,
ਹਾਂ, ਹੋਰ
ਰੋਟੀ ਆਪੇ ਖਾ ਲੈਂਦੇ ਹੋ?
ਤੇ ਨਹਾਉਂਦੀ ਆਪੇ ਨਹਾ ਲੈਂਦੀ।
ਆ ਜਾਣੀ ਹੈ, ਤੇਰੀ ਅੱਖਾਂ ਦੀ ਰੋਸ਼ਨੀ ਆ ਜਾਣੀ ਹੈ।
ਆਹੋ, ਜਾਣਿਆ ਵਾ ਚਿੱਟਾ ਪਿਆ ਵਾ ਉੱਥੇ ਪੀਜੀ ਕੱਲਾ ਜ਼ਿਆਦਾ।
ਉੱਥੋਂ ਕਰਾ ਲਿਆ ਟੈਸਟ ਵੀ,
ਹਾਂ ਹਾਂ, ਮਹਾਰਾਜ ਹੁਣ ਬਾਬਾ ਹੀ ਆ ਨਾਨਕ।
ਸਾਰੇ ਹਸਪਤਾਲਾਂ 'ਚ ਲੈ ਕੇ। ਸੰਗਤ ਬੈਠੀ ਆ ਜੀ, ਕਰਨਹਾਰ ਸੰਗਤ ਨੇ ਕਰਨਾ ਸਾਰਾ ਕੁਝ ਵੀਰੋ, ਤੇ ਤੁਹਾਡੇ ਸਹਿਯੋਗ ਸਦਕਾ ਹੀ ਇਹ ਕਾਰਜ ਰਾਸ ਹੋਣ ਦੇ ਤੇ ਰਾਸ ਹੋਣੇ ਆ। ਆਓ ਅੰਦਰ ਬੈਠੀ ਬੇਟਾ।